ਬਹੁ ਬਿਧਿ ਕਰਮ ਕਮਾਵਦੇ ਦੂਣੀ ਮਲੁ ਲਾਗੀ ਆਇ। Performing all sorts of rituals, people are smeared with twice as much filth. ਬਹੁ ਬਿਧਿ ਕਰਮ ਕਮਾਵਦੇ, ਬੜੀਆਂ ਵਿਧੀਆਂ ਬਣਾ ਬਣਾ ਕੇ ਕਰਮ ਕਾਂਡਾਂ ਵਿੱਚ ਫਸੇ ਹੋਏ ਲੋਕ ਆਪਣੇ ਆਪ ਨੂੰ ਸਵੱਛ ਦੱਸਦੇ ਨੇ, ਚੰਗਾ ਦੱਸਦੇ ਨੇ, ਆਪਣੇ ਆਪ ਨੂੰ ਰੱਬ ਦਾ ਪਿਆਰਾ ਦੱਸਦੇ ਨੇ, ਲੇਕਿਨ ਉਹਦੇ ਉਹਦਾ ਉਲਟ ਰਿਜ਼ਲਟ ਮਿਲਦਾ, ਦੂਣੀ ਮਲ ਲਾਗੀ ਆਏ। ਉਹ ਦੂਣੀ ਦੁੱਗਣੀ ਔਰ ਗੰਦਗੀ ਨਾਲ ਭਰੇ ਹੋਏ ਪ੍ਰਤੀਤ ਹੁੰਦੇ ਨੇ, ਕਿਉਂਕਿ ਉਹਨਾਂ ਦੇ ਮਨ ਵਿੱਚ ਹਉਮੈ ਹੰਕਾਰ ਆ ਜਾਂਦਾ। ਤੁਸੀਂ ਸਿੱਖ ਹੋ, ਹੁਣ ਜੇ ਤੁਹਾਨੂੰ ਗੈਰ ਸਿੱਖ ਬੰਦਾ ਐਵੇਂ ਹੀ ਲੱਗਦਾ ਪਿਆ, ਰੱਬ ਦੀ ਜੋਤ ਤੋਂ ਪਰੇ ਲੱਗਦਾ ਪਿਆ, ਤਾਂ ਤੁਸੀਂ ਦੱਸੋ ਵੀ ਤੁਸੀਂ ਸਿੱਖ ਕਹਾਉਣ ਦੇ ਕਾਬਿਲ ਹੋ? ਤੁਸੀਂ ਮੁਸਲਮਾਨ ਹੋ, ਤੁਹਾਨੂੰ ਦੂਜਾ ਬੰਦਾ, ਚਾਹੇ ਉਹ ਸਿੱਖ ਆ, ਚਾਹੇ ਈਸਾਈ ਆ, ਚਾਹੇ ਹਿੰਦੂ ਆ, ਤੁਹਾਨੂੰ ਅੱਲਾ ਦੀ ਰਹਿਮਤ ਤੋਂ ਬਿਨਾਂ ਹੀ ਲੱਗ ਰਿਹਾ ਕਿ ਦੱਸੋ ਤੁਸੀਂ ਪੱਕੇ ਮੁਸਲਮਾਨ ਹੋਏ? ਤੁਸੀਂ ਹਿੰਦੂ ਹੋ, ਦੂਜਾ ਬੰਦਾ ਸਿੱਖ ਆ, ਮੁਸਲਿਮ ਆ, ਚਾਹੇ ਈਸਾਈ ਆ, ਉਹ ਤੁਹਾਨੂੰ ਨਰਾਇਣ ਹਰੀ ਪਰਮੇਸ਼ਵਰ ਦੀ ਭਗਤੀ ਤੋਂ ਬਿਨਾਂ ਹੀ ਪ੍ਰਤੀਤ ਹੋਈ ਜਾਂਦਾ। ਕੀ ਤੁਸੀਂ ਪੱਕੇ ਹਿੰਦੂ ਕਹਾਉਣ ਦੇ ਲਾਇਕ ਹੋ? ਕਿ ਤੁਸੀਂ ਈਸਾਈ ਹੋ, ਤੁਹਾਨੂੰ ਦੂਜਾ ਬੰਦਾ, ਚਾਹੇ ਉਹ ਮੁਸਲਮ ਆ, ਚਾਹੇ ਸਿੱਖ ਆ, ਚਾਹੇ ਹਿੰਦੂ ਆ, ਤੁਹਾਨੂੰ ਐਵੇਂ ਦਿਖੀ ਜਾਂਦਾ, ਤੁਹਾਨੂੰ ਤੁਸੀਂ ਇਕੱਲੇ ਗੋਡ ਵਾਲੇ ਦਿਖੀ ਜਾਂਦੇ ਹੋ, ਕਿ ਦੱਸੋ ਤੁਸੀਂ ਇਕੱਲੇ ਗੋਡ ਵਾਲੇ ਕਹਾਉਣ ਦੇ ਲਾਇਕ ਹੋ? ਨਹੀਂ ਵੀਰ ਜੀ, ਗੱਲ ਉਦੋਂ ਹੀ ਬਣਨੀ ਹੈ ਜਦੋਂ ਆਪਣੀਆਂ ਅੱਖਾਂ ਦੇ ਵਿੱਚ ਉਹ ਦ੍ਰਿਸ਼ਟੀ ਹੋਈ ਕਿ ਆਪਾਂ ਨੂੰ ਸਾਰਿਆਂ ਚੋਂ ਨਜ਼ਰ ਆਵੇ। ਜਦੋਂ ਸਾਰਿਆਂ ਚੋਂ ਨਜ਼ਰ ਆਉਣ ਲੱਗ ਗਿਆ, ਉਦੋਂ ਕੋਈ ਫਰਕ ਨਹੀਂ ਪੈਂਦਾ, ਚਾਹੇ ਕੋਈ ਹਿੰਦੂ ਹੋਵੇ, ਮੁਸਲਿਮ ਹੋਵੇ, ਸਿੱਖ ਹੋਵੇ, ਚਾਹੇ ਈਸਾਈ ਹੋਵੇ। ਬਹੁਤ ਬਹੁਤ ਧੰਨਵਾਦ ਜੀ। ਬਰੀਕੀ ਨਾਲ ਸੋਚਣਾ ਮੇਰੀ ਗੱਲ ਨੂੰ, ਹਾਲਾਂਕਿ ਮੈਂ ਨਹੀਂ ਕਹਿ ਰਿਹਾ, ਪੰਕਤੀ ਕਹਿ ਰਹੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ, ਬਹੁ ਬਿਧਿ ਕਰਮ ਕਮਾਵਦੇ ਦੂਣੀ ਮਲੁ ਲਾਗੀ ਆਇ।